ਛੇਵੇਂ ਪਾਤਸ਼ਾਹ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦਾ ਇੱਕ ਸਿੱਖ ਹੋਇਆ ਹੈ ਭਾਈ ਕੱਟੂ ਜੀ। ਕਹਿਣ ਲੱਗੇ ਕਸ਼ਮੀਰ ਦਾ ਰਹਿਣ ਵਾਲਾ ਹੈ ਭਾਈ ਕੱਟੂ ਜੀ। ਉਸ ਸਮੇਂ ਕਹਿੰਦੇ ਬੜੇ ਮੁਸਲਮਾਨ ਫਕੀਰ ਜਿਹੜੇ ਵੀਰ ਹਨ, ਉਹ ਗੁਰੂ ਘਰ ਦੇ ਨਾਲ ਬੜਾ ਜੁੜੇ ਹੋਏ ਸਨ, ਗੁਰੂ ਘਰ ਦੇ ਨਾਲ ਬੜਾ ਪ੍ਰੇਮ ਰੱਖਣ ਵਾਲੇ ਸਨ। ਭਾਈ ਕੱਟੂ ਜੀ ਵੀ ਉਹਨਾਂ ਮੁਸਲਮਾਨ ਵੀਰਾਂ ਦੇ ਵਿੱਚੋਂ ਇੱਕ ਸੀ। ਬੜਾ ਪ੍ਰੇਮ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਹੈ, ਬੜਾ ਪ੍ਰੇਮ ਹੈ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਨਾਲ। ਕਸ਼ਮੀਰ ਦਾ ਰਹਿਣ ਵਾਲਾ ਕਹਿਣ ਲੱਗੇ ਇੱਕ ਵਾਰੀ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨਾ ਬੜਾ ਲੰਮਾ ਸਮਾਂ ਪੈਂਡਾ ਤੈਅ ਕਰਦਿਆਂ ਹੋਇਆ ਤੇ ਕਸ਼ਮੀਰ ਦੀ ਧਰਤੀ ਦੇ ਉੱਪਰ ਪਹੁੰਚੇ। ਕਸ਼ਮੀਰ ਦੀ ਧਰਤੀ ਦੇ ਉੱਪਰ ਪਹੁੰਚੇ ਤੇ ਸਿੱਖਾਂ ਦੇ ਮਨ ਦੇ ਅੰਦਰ ਬੜਾ ਪ੍ਰੇਮ, ਬੜਾ ਉਤਸ਼ਾਹ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਆਏ ਹਨ, ਇਹਨਾਂ ਦੇ ਨਾਲ ਮਿਲਾਪ ਹੋ ਜਾਵੇਗਾ, ਉਹਨਾਂ ਦੇ ਦਰਸ਼ਨ ਹੋ ਜਾਣਗੇ ਤੇ ਜੀਵਨ ਸਫਲ ਹੋ ਜਾਵੇਗਾ। ਭਾਈ ਕੱਟੂ ਜੀ ਨੇ ਵੀ ਮਨ ਦਾ ਵਿਚਾਰ ਬਣਾਇਆ ਹੈ ਕਿ ਹੁਣ ਤਾਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਆਏ ਹਨ, ਕਿਉਂ ਨਾ ਦਰਸ਼ਨ ਕਰ ਲੈਣਾ ਕਰੀਏ, ਸਤਿਗੁਰਾਂ ਦੇ ਦਰਸ਼ਨ ਕਰਕੇ ਤੇ ਆਪਣੇ ਜੀਵਨ ਨੂੰ ਸਫਲਾ ਕਰ ਲਈਏ। ਇਸੇ ਤਰੀਕੇ ਦੇ ਨਾਲ ਜਿੱਥੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਕਸ਼ਮੀਰ ਦੀ ਧਰਤੀ ਦੇ ਉੱਪਰ ਬਿਰਾਜਮਾਨ ਹਨ, ਸਿੱਖਾਂ ਦਾ ਜਥਾ ਵੱਡੀ ਗਿਣਤੀ ਦੇ ਅੰਦਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਮਿਲਣ ਦੇ ਵਾਸਤੇ ਤਿਆਰੀ ਕਰਕੇ ਬੈਠਾ ਹੋਇਆ ਤੇ ਭਾਈ ਕੱਟੂ ਜੀ ਨੇ ਵੀ ਵਿਚਾਰ ਬਣਾਇਆ ਕਿ ਮੈਂ ਵੀ ਨਾਲ ਜਾਵਾਂਗਾ। ਭਾਈ ਕੱਟੂ ਜੀ ਵੀ ਨਾਲ ਹੀ ਚੱਲ ਪਏ ਤੇ ਵਿਦਵਾਨ ਕਥਿਤ ਕਰਦੇ ਹਨ, ਕਹਿੰਦੇ ਭਾਈ ਕੱਟੂ ਜੀ ਨਾ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਬਿਮਾਰੀ ਸੀ, ਭਾਵ ਉਹਨਾਂ ਦੇ ਮੁਖ ਦੇ ਅੰਦਰੋਂ ਬਲਗਮ ਡਿੱਗਦਾ ਸੀ। ਤੇ ਕਹਿਣ ਲੱਗੇ ਪ੍ਰੇਮ ਦੇ ਕਰਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨਾਂ ਦੇ ਵਾਸਤੇ ਚਾਹਨਾ ਸੀ ਹਿਰਦੇ ਦੇ ਅੰਦਰ, ਤੇ ਬਿਨਾਂ ਪਰਵਾਹ ਕੀਤੇ ਹੋਇਆਂ ਚੱਲ ਪਏ ਹਨ।
ਤੇ ਵਿਦਵਾਨ ਕਥਨ ਕਰਦੇ ਹਨ, ਕਹਿੰਦੇ ਉੱਥੇ ਨਾ ਜਿਹੜੇ ਮੂਹਰਲੀ ਕਤਾਰ ਦੇ ਅੰਦਰ ਸਿੱਖ ਸਨ, ਉਹਨਾਂ ਸਿੱਖਾਂ ਨੇ ਹੱਥ ਦੇ ਵਿੱਚ ਇੱਕ ਮਟਕਾ ਫੜਿਆ ਹੋਇਆ ਸੀ ਜਿਹੜਾ ਸ਼ਹਿਦ ਦੇ ਨਾਲ ਭਰਿਆ ਹੋਇਆ ਸੀ। ਤੇ ਵਿਦਵਾਨ ਕਥਨ ਕਰਦੇ ਨੇ ਕਿ ਉਸ ਸਮੇਂ ਕਸ਼ਮੀਰ ਦੀ ਇੱਕ ਬੜੀ ਸੋਹਣੀ ਜਗ੍ਹਾ ਹੈ ਜਿੱਥੇ ਬੜਾ ਹੀ ਮਿੱਠਾ ਤੇ ਚੰਗਾ ਸ਼ਹਿਦ ਮਿਲਦਾ ਹੈ, ਉਹਦਾ ਨਾਂ ਕੇਸਰ ਕਿਆਰੀ ਦੱਸਦੇ ਹਨ। ਕਹਿੰਦੇ ਉਹ ਕੇਸਰ ਕਿਆਰੀ ਦੀ ਥਾਂ ਦੇ ਉੱਪਰੋਂ ਸਿੱਖਾਂ ਨੇ ਸ਼ੁੱਧ ਸ਼ਹਿਦ ਲੈ ਕਰਕੇ ਨਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਾਸਤੇ ਮੂਹਰਲੀ ਕਤਾਰ ਦੇ ਵਿੱਚ ਸਿੱਖ ਤੇ ਮਟਕੇ ਨੂੰ ਉੱਪਰੋਂ ਕਵਰ ਕੀਤਾ ਹੋਇਆ, ਭਾਵ ਢੱਕਿਆ ਹੋਇਆ ਤੇ ਲੈ ਕੇ ਜਾ ਰਹੇ ਹਨ। ਭਾਈ ਕੱਟੂ ਜੀ ਜਾ ਰਹੇ ਹਨ ਤੇ ਜਾਂਦਿਆਂ ਜਾਂਦਿਆਂ ਰਾਹ ਦੇ ਵਿੱਚ ਦਮੇ ਦੀ ਪ੍ਰੋਬਲਮ ਫਿਰ ਹੋ ਗਈ, ਭਾਵ ਬਿਮਾਰੀ ਜਿਹੜੀ ਸੀ। ਭਾਈ ਕੱਟੂ ਜੀ ਦਾ ਸਾਹ ਜਿਹੜਾ ਹੈ ਉਹ ਰੁਕਣਾ ਆਉਣਾ ਜਿਹੜਾ ਮੁਸ਼ਕਲ ਹੋ ਗਿਆ। ਭਾਈ ਕੱਟੂ ਜੀ ਨੇ ਹੌਲੀ ਹੌਲੀ ਪਾਣੀ ਪੀ ਕਰਕੇ ਗੁਜ਼ਾਰਾ ਕੀਤਾ ਹੈ। ਜਿੰਨਾ ਜਿਵੇਂ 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 ਸਮਾਂ ਲੰਘਦਾ ਹੈ ਨਾ, ਪਾਣੀ ਪੀ ਜਾਂਦੇ ਹਨ, ਗੁਜ਼ਾਰਾ ਕਰੀ ਜਾਂਦੇ ਹਨ। ਅਖੀਰ ਆ ਕਰਕੇ ਕਹਿੰਦੇ ਭਾਈ ਕੱਟੂ ਜੀ ਦੀ ਬੱਸ ਹੋ ਗਈ। ਜਦੋਂ ਸਾਹ ਆਉਣਾ ਬਿਲਕੁਲ ਹੀ ਬੰਦ ਹੋਣ ਲੱਗਾ ਹੈ, ਭਾਵ ਬਿਮਾਰੀ ਜ਼ਿਆਦਾ ਵੱਧ ਗਈ। ਮੂਹਰਲੇ ਸਿੱਖਾਂ ਨੂੰ ਬੇਨਤੀ ਕੀਤੀ ਕਿ ਮੈਨੂੰ ਚੁਟਕੀ ਕੋ ਸ਼ਹਿਦ ਦੇ ਦੇ ਦਿਓ ਤਾਂ ਜੋ ਮੈਨੂੰ ਜਿਹੜੀ ਇਹ ਪ੍ਰੋਬਲਮ ਹੈ ਉਹ ਸਹੀ ਹੋ ਜਾਵੇ ਤੇ ਮੈਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰ ਸਕਾਂ। ਐਸੇ ਬਚਨ ਕੀਤੇ ਤੇ ਸਿੱਖਾਂ ਨੇ ਮਨਾ ਕਰ ਦਿੱਤਾ ਤੇ ਫਿਰ ਬਾਰ-ਬਾਰ ਕਿਹਾ, ਕਹਿੰਦੇ ਕਿ ਮੇਰੇ ਮਨ ਦੀ ਕੋਈ ਐਸੀ ਇੱਛਾ ਨਹੀਂ ਹੈ, ਮੇਰੇ ਮਨ ਦੀ ਕੋਈ ਐਸੀ ਮਨਸ਼ਾ ਨਹੀਂ ਹੈ ਕਿ ਮੈਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵਾਸਤੇ ਇਹ ਸ਼ਹਿਦ ਜਾ ਰਿਹਾ ਹੋਵੇ ਤੇ ਮੈਂ ਉਹਦੇ ਵਿੱਚੋਂ ਖਾਵਾਂ, ਪਰ ਮੇਰੀ ਬਿਮਾਰੀ ਹੀ ਇੰਨੀ ਕੁ ਵੱਧ ਗਈ ਹੈ ਤੇ ਮੈਨੂੰ ਥੋੜ੍ਹੀ ਜਿਹੀ ਲੋੜ ਹੈ ਤੇ ਬੇਨਤੀ ਹੈ ਕਿ ਇਹਦੇ ਵਿੱਚੋਂ ਚੁਟਕੀ ਕੁ ਸ਼ਹਿਦ ਮੈਨੂੰ ਦੇ ਦੇਵੋ। ਕਹਿੰਦੇ ਸਿੱਖਾਂ ਨੇ ਗੁੱਸੇ ਦੇ ਵਿੱਚ ਆ ਕਰਕੇ ਇੱਕ ਤਾਂ ਮਨਾ ਕੀਤਾ, ਕ੍ਰੋਧ ਦੇ ਵਿੱਚ ਆ ਕਰਕੇ ਬੜਾ ਬੁਰਾ ਭਲਾ ਵੀ ਕਿਹਾ। ਜਦੋਂ ਬੁਰਾ ਭਲਾ ਕਿਹਾ ਹੈ ਤੇ ਭਾਈ ਕੱਟੂ ਨੇ ਸੁਣ ਕਰਕੇ ਫਿਰ ਔਖੇ ਸੌਖੇ ਹੋ ਕਰਕੇ ਤੁਰੇ ਜਾਂਦੇ ਹਨ ਤੇ ਜਦੋਂ ਆ ਕਰਕੇ ਬੱਸ ਹੋ ਗਈ ਨਾ, ਉੱਥੇ ਇੱਕ ਪੱਥਰ ਹੈ ਤੇ ਪੱਥਰ ਨਾਲ ਢੋਹ ਲਾ ਕਰਕੇ ਭਾਵ ਆਪਣੀ ਸਰੀਰ ਨੂੰ ਉੱਥੇ ਟਿਕਾਉਣਾ ਕੀਤਾ ਪੱਥਰ ਦੇ ਨਾਲ। ਉੱਥੇ ਰੁਕ ਗਏ ਹਨ ਕਿਉਂਕਿ ਗਾੜੀ ਤੁਰਿਆ ਨਹੀਂ ਸੀ ਜਾ ਰਿਹਾ, ਸਾਹ ਨਹੀਂ ਸੀ ਚੰਗੀ ਤਰ੍ਹਾਂ ਆ ਰਿਹਾ। ਸਿੱਖ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਗਏ ਜਦੋਂ ਕੋਲ ਗਏ ਨਾ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਨਮਸਕਾਰ ਕੀਤੀ ਹੈ। ਨਮਸਕਾਰ ਕਰਕੇ ਕੋਲ ਬੈਠੀਆਂ ਤੇ ਜਾ ਕਰਕੇ ਜਿਹੜਾ ਉਹ ਮਟਕਾ ਸ਼ਹਿਦ ਦਾ ਭਰਿਆ ਹੋਇਆ ਨਾ, ਉਹ ਜਾ ਕਰਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਧਰਿਆ। ਕਹਿਣ ਲੱਗੇ, ਮਹਾਰਾਜ ਜੀ, ਜਿਹੜੀ ਕਸ਼ਮੀਰ ਦੀ ਬੜੀ ਹੀ ਮਸ਼ਹੂਰ ਜਗ੍ਹਾ ਹੈ ਨਾ ਕੇਸਰ ਕਿਆਰੀ, ਉੱਥੋਂ ਆਪ ਜੀ ਦੇ ਵਾਸਤੇ ਬੜਾ ਸ਼ੁੱਧ ਸ਼ਹਿਦ ਲੈ ਕਰਕੇ ਆਏ ਹਾਂ, ਬੜਾ ਹੀ ਸ਼ੁੱਧ ਹੈ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਉੱਥੇ ਮਨਾ ਕਰ ਦਿੱਤਾ ਤੇ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਨਹੀਂ, ਇਹ ਸਾਡੇ ਵਾਸਤੇ ਇਹ ਸ਼ਹਿਦ ਚੰਗਾ ਨਹੀਂ ਹੈ, ਸਾਡੇ ਵਾਸਤੇ ਇਹ ਸ਼ਹਿਦ ਜਿਹੜਾ ਹੈ ਉਹ ਚੰਗਾ ਨਹੀਂ ਹੈ। ਤੇ ਸਿੱਖ ਕਹਿਣ ਲੱਗੇ, ਮਹਾਰਾਜ ਜੀ ਬੜਾ ਹੀ ਸ਼ੁੱਧ ਸ਼ਹਿਦ ਹੈ ਤੇ ਆਪ ਜੀ ਦੇ ਵਾਸਤੇ ਸਪੈਸ਼ਲ ਲੈ ਕਰਕੇ ਆਏ ਹਾਂ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਕਹਿੰਦੇ ਨਹੀਂ, ਸਾਡੇ ਵਾਸਤੇ ਚੰਗਾ ਨਹੀਂ ਹੈ, ਇਹਦੇ ਅੰਦਰ ਕੀੜੇ ਪਏ ਹੋਏ ਹਨ। ਤੇ ਕੁਝ ਜਿਹੜੇ ਵਿਚਾਰ ਵੀ ਕਰਦੇ ਹਨ ਕਿ ਸ਼ਹਿਦ ਨੂੰ ਕਿਵੇਂ ਕੀੜਾ ਪੈ ਸਕਦਾ, ਤੇ ਪਰ ਮਹਾਰਾਜ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਹੁਕਮ ਹੋਵੇ ਤੇ ਕੀ ਨਹੀਂ ਹੋ ਸਕਦਾ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਇੱਥੋਂ ਤੱਕ ਲਿਖਦੇ ਹਨ, ਕਹਿੰਦੇ ਜਦੋਂ ਅੰਤਲਾ ਸਮਾਂ ਆਉਂਦਾ ਹੈ ਨਾ ਜੀਵ ਦੇ ਉੱਪਰ, ਜਦੋਂ ਜੰਮ ਲੈ ਕਰਕੇ ਖੜਦੇ ਹਨ, ਕਹਿਣ ਲੱਗੇ ਕਿ ਕਵੀ ਰਾਜ ਜੀ ਕਹਿੰਦੇ ਉਸ ਸਮੇਂ ਵੀ ਜਿਹੜਾ ਸਿੱਖ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਯਾਦ ਕਰਦਾ ਹੈ ਨਾ, ਚੇਤੇ ਕਰਦਾ ਹੈ, ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਐਸੀ ਮਿਹਰਾਮਤ ਕਰਦੇ ਹਨ, ਕਹਿੰਦੇ ਨਰਕ ਦੇ ਵਿੱਚੋਂ ਜਾ ਕਰਕੇ ਵੀ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਉਹਨੂੰ ਕੱਢ ਲਿਆਉਂਦੇ ਹਨ। ਐਸੀਆਂ ਬਰਕਤਾਂ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਹਨ। ਕਹਿਣ ਲੱਗੇ ਹਨ, ਇਸੇ ਤਰੀਕੇ ਦੇ ਨਾਲ ਮਹਾਰਾਜ ਨੇ ਬਚਨ ਕੀਤਾ ਕਿ ਸ਼ਹਿਦ ਨੂੰ ਖੋਲ੍ਹ ਕਰਕੇ ਦੇਖੋ, ਅੰਦਰ ਕੀੜੇ ਪਏ ਹੋਏ ਹਨ। ਜਦੋਂ ਦੇਖਿਆ ਸ਼ਹਿਦ ਦੇ ਉੱਪਰੋਂ, ਮਟਕੇ ਦੇ ਉੱਪਰੋਂ ਕੱਪੜਾ ਚੁੱਕਿਆ ਤੇ ਉਸ ਮਟਕੇ ਦੇ ਅੰਦਰ ਕੀੜੇ ਪਏ ਹਨ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਕਹਿਣਾ ਕੀਤਾ, ਕਹਿੰਦੇ ਜਦੋਂ ਤੁਹਾਡੇ ਕੋਲੋਂ ਮੈਂ ਸ਼ਹਿਦ ਮੰਗਿਆ ਸੀ ਉਦੋਂ ਤੁਸੀਂ ਮੈਨੂੰ ਦੇਣਾ ਨਹੀਂ ਕੀਤਾ, ਤੇ ਹੁਣ ਮੇਰੇ ਵਾਸਤੇ ਇਹ ਮਟਕਾ ਭਰ ਕੇ ਲੈ ਤੇ ਜਿਹੜਾ ਖਾਧਾ ਵੀ ਨਹੀਂ ਗਿਆ, ਜਿਹਦੇ ਅੰਦਰ ਕੀੜੇ ਪਏ ਹੋਏ ਹਨ। ਕਹਿਣ ਲੱਗੇ, ਮਹਾਰਾਜ ਤੁਸੀਂ ਸਾਡੇ ਕੋਲੋਂ ਕਿਹੜੇ ਵੇਲੇ ਮੰਗਿਆ? ਤੁਸੀਂ ਸਾਡੇ ਕੋਲੋਂ ਮੰਗਿਆ ਨਹੀਂ, ਜੇ ਮੰਗਿਆ ਹੁੰਦਾ ਤੇ ਅਸੀਂ ਤੁਹਾਨੂੰ ਦੇ ਦਿੰਦੇ। ਮਹਾਰਾਜ ਜੀ ਕਹਿੰਦੇ, ਰਸਤੇ ਦੇ ਵਿੱਚ ਚੇਤਾ ਕਰੋ, ਤੁਹਾਡੇ ਕੋਲੋਂ ਕਿਸੇ ਗੁਰਸਿੱਖ ਨੇ ਸ਼ਹਿਦ ਮੰਗਿਆ ਸੀ ਜਿਹੜਾ ਬੜਾ ਹੀ ਸ਼ਰਧਾਵਾਨ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਅਸੀਂ ਹੀ ਤੁਹਾਡੇ ਕੋਲੋਂ ਸ਼ਹਿਦ ਮੰਗ ਰਹੇ ਸਾਂ।
ਤੁਸੀਂ ਸਾਨੂੰ ਸ਼ਹਿਦ ਨਹੀਂ ਦੇਣਾ ਕੀਤਾ। ਤੇ ਬੜੇ ਹੈਰਾਨ ਹੋਏ, ਬੜੇ ਨਿੰਮੋ ਝੂਣੇ ਜੇ ਹੋ ਕਰਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਉੱਪਰ ਢਹਿ ਢੇਰੀ ਹੋ ਗਏ। ਬੜੇ ਨਿਮਰਤਾ ਦੇ ਸਹਿਤ ਹੋਏ ਇਹਨਾਂ ਆਪਣੀ ਭੁੱਲ ਨੂੰ ਬਖਸ਼ਾਉਣਾ ਕੀਤਾ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਕਹਿੰਦੇ ਕਾਮ ਕ੍ਰੋਧ ਅਹੰਕਾਰ ਫਿਰ ਇਹ ਦੀਵਾਨਿਆਂ। ਇੱਕ ਤਾਂ ਮਨ ਦੇ ਅੰਦਰ ਪ੍ਰੇਮ ਲੈ ਕਰਕੇ, ਦੂਸਰਾ ਗੁੱਸੇ ਦੇ ਵਿੱਚ ਆ ਕਰਕੇ ਗੁਰਸਿੱਖਾਂ ਨੇ ਭਾਈ ਕੱਟੂ ਜੀ ਨੂੰ ਐਸੇ ਬਚਨ ਕਹੇ ਸਨ ਤੇ ਜਿਹੜਾ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੂੰ ਭਾਏ ਨਹੀਂ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਹ ਜੀਵ ਦੀ ਹਾਲਤ ਵੀ ਐਸੀ ਹੈ, ਇਹਨਾਂ ਵਿਕਾਰਾਂ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਵਿਕਾਰਾਂ ਦੇ ਅੰਦਰ ਦੀਵਾਨਾ ਹੋਇਆ ਫਿਰਦਾ, ਇਹਨਾਂ ਵਿਕਾਰਾਂ ਦੇ ਅੰਦਰ ਹੀ ਆਪਣੇ ਜੀਵਨ ਨੂੰ ਖਚਤ ਕਰਕੇ ਬੈਠਾ ਹੋਇਆ। ਸੰਸਾਰ ਨਾਲ ਮੋਹ ਹੈ।